ਲੋਕ ਸਭਾ ਹਲਕਾ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਰਵਿੰਦ ਖੰਨਾ ਨੇ ਬਰਨਾਲਾ ਦੀ ਗ੍ਰੀਨ ਕਲੋਨੀ ਵਿੱਚ ਵੋਟ ਅਤੇ ਸਪੋਰਟ ਦੀ ਮੰਗ ਕੀਤੀ। ਇਸ ਮੌਕੇ ਗ੍ਰੀਨ ਕਲੋਨੀ ਦੇ ਵਾਸੀਆਂ ਨੇ ਅਰਵਿੰਦ ਖੰਨਾ ਦਾ ਸ਼ਾਨਦਾਰ ਸਵਾਗਤ ਕੀਤਾ। ਅਰਵਿੰਦ ਖੰਨਾ ਨੇ ਇੱਕ ਪ੍ਰਭਾਵਸ਼ਾਲੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਅਤੇ ਪੰਜਾਬ 'ਚ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦੇ ਵਿਰੋਧ ਨੂੰ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਕਰਾਰ ਦਿੱਤਾ। ਜੀ ਖੰਨਾ ਸਾਹਿਬ, ਕੀ ਕਹਿਣਾ ਚਾਹੋਗੇ? ਟਿਕਟ ਦਾ ਐਲਾਨ ਹੋਣ ਤੋਂ ਬਾਅਦ ਕਾਫੀ ਸਾਰਾ ਹਲਕਾ ਤੁਸੀਂ ਕਵਰ ਕਰ ਚੁੱਕੇ ਹੋ, ਕਿੱਦਾਂ ਦਾ ਹੁੰਗਾਰਾ ਹਲਕੇ ਦੇ ਵਿੱਚ ਲੋਕਾਂ ਦਾ ਭਾਜਪਾ ਨੂੰ?
ਬਹੁਤ ਵਧੀਆ ਹੰਕਾਰਾ ਹੈ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਪੰਜਾਬ ਦੇ ਵਿੱਚ ਲੋਕ ਮੋਦੀ ਸਾਹਿਬ ਦੀ ਨੀਤੀਆਂ ਨਾਲ ਬੜੇ ਪ੍ਰਸੰਨ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਮੋਦੀ ਸਾਹਿਬ ਦੇ ਨਾਮ ਤੇ ਔਰ ਮੋਦੀ ਸਾਹਿਬ ਦੇ ਕੰਮਾਂ ਤੇ ਵੋਟ ਪਾਣੀ ਹੈ।
ਕਿਸਾਨ ਜਥੇਬੰਦੀਆਂ ਦੇ ਵਿਰੋਧ ਦੇ ਕਾਰਨ ਕੁਝ ਕੁ ਮਾਹੌਲ ਕਿਤੇ ਕਿਤੇ ਤਣਾਅਪੂਰਨ ਹੋ ਜਾਂਦਾ ਭਾਜਪਾ।
ਦੇਖੋ, ਕਿਸਾਨ ਜਥੇਬੰਦੀ ਵਿਰੋਧ ਨਹੀਂ ਕਰ ਰਹੀ, ਇਹ ਜਥੇਬੰਦੀਆਂ ਵਿਰੋਧ ਕਰਦੀ ਹੈ। ਕਿਸਾਨ ਜਥੇਬੰਦੀ ਵੱਖਰੀ ਹੈ, ਇਹ ਵੱਖਰੇ ਹੈ। ਇਹ ਤੇ ਭਗਵੰਤ ਮਾਨ ਸਾਹਿਬ ਦੇ ਹੱਲਾਸ਼ੇਰੀ ਤੇ ਇਹ ਕੀਤਾ ਜਾ ਰਿਹਾ, ਪੰਜਾਬ ਦਾ ਮਾਹੌਲ ਕੀਤਾ ਜਾ ਰਿਹਾ ਔਰ ਮੈਂ ਇਹੀ ਕਹਿ ਸਕਦਾ ਕਿ ਵੋਟ ਤਾਂ ਪੈਣੀ ਹੈ, ਵੋਟ ਪੈਣ ਤੋਂ ਕੋਈ ਨਹੀਂ ਰੋਕ ਸਕਦਾ ਔਰ ਲੋਕਾਂ ਨੇ ਇਹ ਫੈਸਲਾ ਲੈ ਹੀ ਲਿੱਤਾ ਕਿ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ। ਮੈਂ ਦੇਖੋ, ਜੋ ਕਿਸਾਨ ਹਨ ਉਹਨਾਂ ਦੇ ਹਿੱਤਾਂ ਦੇ ਵਿੱਚ ਤਾਂ ਮੋਦੀ ਸਾਹਿਬ ਹੈਗੇ ਹੀ ਹੈਗੇ ਔਰ ਉਹ ਵੀ ਮੋਦੀ ਸਾਹਿਬ ਦੇ ਨਾਲ ਹੈ। ਕਿਸਾਨਾਂ ਦੀ ਜੋ ਮੁੱਖ ਮੁੱਦਾ ਆਮਦਨੀ ਵਧਾਉਣ ਦਾ, ਉਹਦਾ ਵੀ ਮੈਂ ਸ਼ੁਭਚਿੰਤਕ ਹੈ ਔਰ ਮੈਂ ਉਹਨਾਂ ਦੀ ਮਦਦ ਕਰਾਂਗਾ ਔਰ ਮੋਦੀ ਸਾਹਿਬ ਨੇ ਤਾਂ ਕਰਨੀ ਕਰਨੀ ਹੈ। ਇਹ ਜਥੇਬੰਦੀ ਜੋ ਹੈਗੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਫਰਕ ਹੈ। ਇਹ ਤਾਂ ਭਗਵੰਤ ਮਾਨ ਦੀ ਹੱਲਾਸ਼ੇਰੀ ਕਰਕੇ ਇਹ ਕੰਮ ਕਰ ਰਹੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 2 ਦਿਨਾਂ ਦੇ ਪੰਜਾਬ ਦੌਰੇ ਤੇ ਨੇ, ਮੰਨਦੇ ਹੋ ਕਿ ਇਹਦੇ ਨਾਲ ਭਾਜਪਾ ਨੂੰ ਪੰਜਾਬ ਦੇ ਵਿੱਚ ਵੱਡਾ ਹੁਲਾਰਾ ਮਿਲੇਗਾ?
ਬਿਲਕੁਲ ਮਿਲੇਗਾ, ਬਿਲਕੁਲ ਮਿਲੇਗਾ। ਵੈਸੇ ਹੀ ਲੋਕ ਮੋਦੀ ਸਾਹਿਬ ਦੇ ਭਗਤ ਹੈ ਔਰ ਇਹਦੇ ਨਾਲ ਦੇਖਣਾ ਚਾਹੁੰਦੇ ਮੋਦੀ ਸਾਹਿਬ ਨੂੰ। ਮੈਨੂੰ ਲੱਗਦਾ ਬਹੁਤ ਫਰਕ।
ਪਿਛਲੇ ਦਿਨ ਇੱਕ ਕਾਂਗਰਸੀ ਉਮੀਦਵਾਰ ਵੱਲੋਂ ਜੋ ਯੂਪੀ ਬਿਹਾਰ ਦੇ ਲੋਕਾਂ ਬਾਰੇ ਬਿਆਨ ਦਿੱਤਾ ਗਿਆ ਸੀ।
ਬਹੁਤ ਮਾੜੀ ਗੱਲ ਹੈ, ਗਲਤ ਗੱਲ ਹੈ। ਹਰੇਕ ਨੂੰ ਕਿੱਥੇ ਵੀ ਜਾ ਕੇ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ ਤੇ ਇਹ ਗੱਲ ਤੇ ਆਪਾਂ ਖੰਡਨ ਕਰਦੇ ਸੀ।
ਪੰਜਾਬ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਆ ਜਿਹੜੀ ਆਮ ਆਦਮੀ ਪਾਰਟੀ ਦਾ ਮੁੱਖ ਮੁੱਦਾ ਸੀ 22 ਦੇ ਵਿੱਚ, ਜਿਉਂ ਦੀ ਤਿਉਂ ਬਣੀ ਹੋਈ ਹੈ, ਉਹਦੇ ਬਾਰੇ ਤੇ?
ਦੇਖੋ, ਇੱਕ ਵੀ ਵਾਅਦਾ ਆਮ ਆਦਮੀ ਪਾਰਟੀ ਦਾ ਜੋ 2 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਨਾ ਸਾਡੀ ਮਾਤਾਵਾਂ ਨੂੰ, ਭੈਣਾਂ ਨੂੰ 1000 ਰੁਪਇਆ ਮਿਲਿਆ ਔਰ ਨਾ ਨਸ਼ਾ ਮੁਕਤ ਪੰਜਾਬ ਹੋਇਆ। ਪਰ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਹੈ ਰੋਜ਼ਗਾਰੀ।
ਜਦ ਤੱਕ ਰੋਜ਼ਗਾਰੀ ਆਪਾਂ ਪੈਦਾ ਨਹੀਂ ਕਰਾਂਗੇ, ਤਬ ਤੱਕ ਨਾ ਨਸ਼ਾ ਦੇ ਖਿਲਾਫ ਲੜਾਈ ਲੜ ਸਕਦੇ ਹਾਂ ਆਪਾਂ, ਨਾ ਗੈਂਗਸਟਰਸ ਦੇ ਖਿਲਾਫ ਲੜਾਈ ਲੜ ਸਕਦੇ। ਤੇ ਜਦ ਤੱਕ ਰੋਜ਼ਗਾਰੀ ਦੇ ਬਾਰੇ ਸਰਕਾਰ ਕੁਝ ਨਹੀਂ ਸੋਚਦੀ, ਤਬ ਤੱਕ ਇਹਦਾ ਕੋਈ ਹੱਲ ਨਹੀਂ ਹੈ। ਔਰ ਦੂਜੀ ਗੱਲ ਇਹ ਹੈ ਕਿ ਇਹ ਜੋ ਮਾਹੌਲ ਭਗਵੰਤ ਮਾਨ ਸਾਹਿਬ ਨੇ ਬਣਾ ਦਿੱਤਾ ਹੈ ਪੰਜਾਬ ਦੇ ਵਿੱਚ, ਇਹ ਦੋ ਚਾਰ ਜਥੇਬੰਦੀਆਂ ਨੂੰ ਹੱਲਾਸ਼ੇਰੀ ਦੇ ਕੇ, ਇਸ ਮਾਹੌਲ ਦੇ ਵਿੱਚ ਕਿਸੇ ਵਪਾਰੀ ਨੇ ਇੱਥੇ ਫੈਕਟਰੀ ਲਾਣੀ ਨਹੀਂ ਹੈ। ਔਰ ਜਦ ਤੱਕ ਇੱਥੇ ਫੈਕਟਰੀਆਂ ਨਹੀਂ ਲੱਗਣਗੀ ਤੇ ਕੰਮ ਕਿੱਥੇ ਹੋਣਗੇ? ਕੰਮ ਨਹੀਂ ਹੋਣਗੇ ਤੇ ਰੋਜ਼ਗਾਰੀ ਕਿੱਥੇ ਪੈਦਾ ਹੋਣੀ ਹੈ?
ਆਪਣੇ ਲੈਕਚਰ ਦੇ ਵਿੱਚ ਤੁਸੀਂ ਜ਼ਿਕਰ ਕੀਤਾ, ਖਾਸੇ ਆਸਵੰਦ ਲੱਗਦੇ ਹੋ ਪ੍ਰਧਾਨ ਮੰਤਰੀ ਜਾਂ ਭਾਜਪਾ ਜਾਂ ਕੇਂਦਰ ਸਰਕਾਰ ਦੇ ਰਾਜ ਤੋਂ। ਲੱਗਦਾ ਕਿ ਲੋਕ ਮੌਕਾ ਦੇਣਗੇ ਸੰਗਰੂਰ ਨੂੰ?
ਮੈਨੂੰ ਲੱਗ ਰਿਹਾ ਲੋਕ ਸੰਗਰੂਰ ਦੇ 101% ਮੋਦੀ ਸਾਹਿਬ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਦੇਣਗੇ।